ਪੱਚੀ ਹਜ਼ਾਰ ਜਿਹੜਾ ਬੰਦਾ ਗਾ ਕਬੱਡੀ ਤੋਂ ਰੁਜ਼ਗਾਰ, ਉਹਨਾਂ ਨੂੰ ਰੋਟੀ ਮਿਲਦੀ ਹੈ। ਆ ਰੇਹੜੀਆਂ ਵਾਲੇ ਲਾ ਲਓ, ਸਾਊਂਡ ਲਾ ਲਓ, ਲਾਈਟਾਂ ਵਾਲੇ, ਯਾਰ ਕਮੈਂਟੇਟਰ, ਕੁਝ ਪਲੇਅਰ, ਹਰ ਇੱਕ ਦਾ ਸਤਿਕਾਰ ਹੈ। ਪਰ ਇੱਕ ਮੈਂ ਬੇਨਤੀ ਕਰਦਾ ਵੀ ਆ ਜਿਹੜਾ ਤੁਸੀਂ ਥੋੜਾ ਜਿਹਾ ਹੁਣ ਵਿਵਾਦ ਚੱਲਦਾ ਨਾ, ਇੱਕ ਮੈਂ ਹੋਰ ਤੁਹਾਨੂੰ ਦੱਸਦਾ, ਉਹ ਨੈਗੇਟਿਵ ਚੀਜ਼ਾਂ ਨੂੰ ਬੂਟੇ ਲੱਭ ਰਹੇ ਨੇ, ਸਹੀ ਹੈ ਨਾ ਗੱਲ? ਕਿਉਂਕਿ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਹੈਗਾ, ਮੈਨੂੰ ਪਤਾ ਵੀ ਹਰ ਪਾਸੇ ਨੈਗੇਟਿਵ ਚੀਜ਼ ਹੁੰਦੀ ਹੈ। ਜੇ ਆਪਣੇ ਰੀਜਨਲ ਚੀਜ਼ ਪਹਿਲਾਂ ਹੋਈ ਤਾਂ ਜਾਲੀ ਉਹ ਤੋਂ ਪਹਿਲਾਂ ਆ ਜਾਂਦੀ ਹੈ। ਇਹ ਤੁਸੀਂ ਧਿਆਨ ਰੱਖਣਾ ਨੌਜਵਾਨ ਵੀਰਾਂ ਨੇ। ਇਹ ਜਿਹੜਾ ਤੁਸੀਂ ਕਲੰਕ ਆ ਨਾ, ਤੁਸੀਂ ਮਿਟਾਉਣਾ ਹੁਣ ਗਰਾਊਂਡਾਂ 'ਚ ਜਾ ਕੇ, ਅਸੀਂ ਨਹੀਂ ਮਿਟਾ ਸਕਦੇ, ਸਹੀ ਹੈ ਨਾ ਗੱਲ ਬੂਟਿਆ? ਪਲੇਅਰ ਗਰਾਊਂਡ 'ਚ ਆਓ ਤੇ ਲੋਕਾਂ ਮੂਹਰੇ ਆਪਾਂ ਆ ਕੇ ਆਪਣੀ ਕੀ ਅੱਧੀ ਕਰੀਏ, ਇਹ ਗੱਲ ਕਹਿ ਦਿੰਦੇ ਆ। ਦੇਖੋ ਕਿੰਨੇ ਤਕੜੇ ਪਲੇਅਰ ਹੋ, ਕਿੱਡਾ ਬੜਾ ਸਮਾਨ ਸਾਡਾ ਕਬੱਡੀ ਨਾਲ ਜੁੜਿਆਗਾ। ਬਹੁਤ ਧੰਨਵਾਦ ਆਪਾਂ ਕਰਦੇ ਹਾਂ ਸਾਡੇ ਵੀਰਾਂ ਦਾ, ਬਹੁਤ ਚੋਟੀ ਦਾ ਮੈਚ ਆ। ਹਾਂਜੀ ਵੀਰੂ ਜੀ, ਕੈਰੀ ਔਨ।
ਬਹੁਤ ਤਕੜਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜਿਹੜੀ ਟੀਮ ਬਾਬਾ ਗੁਰਮੁਖਦਾਸ ਪਿੱਥੋ ਦੀ ਹੈ, ਉਹ ਮੁੰਡੇ ਪਿੰਡ ਵਾਲੇ ਪਾਸੇ ਆ ਔਰ ਇਧਰ ਸੱਪੜ ਵਾਲੇ ਪਾਸੇ ਇਹਨਾਂ ਮੁੰਡਿਆਂ ਦਾ ਮੌੜ ਨਾਭਾ ਪਿੰਡ ਹੈ। ਮੌੜ ਨਾਭੇ ਦੇ ਜੱਗੀ ਭਲਵਾਨ ਦੀ ਗੱਲ ਹੋਈ, ਮੌੜ ਨਾਭੇ ਦੇ ਰੇਸ਼ਮ ਵਰਗੇ ਖਿਡਾਰੀਆਂ ਦੀ ਗੱਲ ਹੋਈ ਔਰ ਦੂਸਰੇ ਪਾਸੇ ਪਿੱਥੋ ਪਿੰਡ ਦੁਨੀਆ ਦੇ ਸਟਾਰਾਂ ਦੀ ਧਰਤੀ ਹੈ। ਆਹ ਮੁੰਡੇ ਆਪਣੇ ਮੇਜ਼ਬਾਨ ਪਿੰਡ ਦੇ ਵਿੱਚ ਖੇਡਦੇ ਆ। ਪਿੱਥੋ ਵਾਲੇ ਤੁਹਾਡੇ ਪਿੰਡ ਦਾ ਮੁੰਡਾ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ।
ਲਾਓ ਜ਼ੋਰ ਨਾਲ ਤਾੜੀਆਂ ਮਾਰ ਦਿਓ।
ਲੈ ਵੀ ਮੁੰਡਿਆ, ਤੇਰਾ ਨਾਂ ਦੱਸ ਯਾਰ, ਦੱਸੀ ਦੁਨੀਆ ਨੂੰ।
ਜੇ ਜੇ ਬਈ ਪਿੱਥੋਂ ਦੀ ਟੀਮ ਜਿੱਤਦੀ ਹੈ ਤੇ ਬਾਈ ਸਾਡਾ ਰੱਲੀ, ਸੰਦੀਪ ਰੱਲੀ, ਉਹਦੇ ਵੱਲੋਂ ਪੰਜ ਸੌ ਦਿੱਤਾ ਜਾਵੇਗਾ ਜੀ। ਔਰ ਕਹਿੰਦੀ ਵੀ ਪਿੱਥੋਂ ਦੀ ਟੀਮ ਜਿੱਤਦੀ ਹੈ, ਸੰਦੀਪ ਰੱਲੀ ਵੀਰ ਸਾਡਾ, ਉਹਦੇ ਵੱਲੋਂ ਪੰਜ ਸੌ ਦਿੱਤਾ ਜਾਵੇਗਾ। ਪੈਂਦੀ ਕਬੱਡੀ ਪਿੱਥੋਂ ਵਾਲਾ ਜਿੱਤੇ। ਚੱਕ ਮੈਂ ਵੀਰੂ ਕਰ ਗੱਲ ਮੁੰਡੇ ਦੀ।
ਲਾ ਇਸ ਸਮੇਂ ਪ੍ਰਦੀਪ ਕਹਿੰਦੇ ਫੁੱਲੋ ਖਾਰੀ ਵਾਲਾ ਕਬੱਡੀ ਪਾ ਰਿਹਾ। ਅੱਜ ਪਿੱਥੋਂ ਵਾਲਿਆਂ ਨੇ ਧਾਰਾ ਮੰਗ ਲਿਆ ਫੁੱਲੋ ਖਾਰੀ ਵਾਲਾ। ਇਸ ਸਮੇਂ ਦੇਖਾਂਗੇ ਵੀ ਗੱਭਰੂ ਨੇ ਤਕੜੇ ਨੰਬਰ ਦੇ ਵਾਧੇ ਪਿੱਥੋਂ ਦੀ ਟੀਮ ਦੇ ਲਈ ਕਰ ਦਿੱਤੇ ਹੈ। ਅਗਲੀ ਕਬੱਡੀ ਮੌੜ ਨਾਭੇ ਵਾਲਾ ਗੱਭਰੂ ਆ ਗਿਆ। ਬੇਨਤੀ ਹੈ ਜੀ, ਬਾਬਾ ਰਾਮਦਾਸ ਕੋਟੜਾ ਤੇ ਸਵਰਗਵਾਸੀ ਲੱਖੀ ਲਹਿਰਾ ਕਲੱਬ ਆ ਮੈਚ ਤੋਂ ਬਾਅਦ ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਤਿਆਰ ਬਰ ਤਿਆਰ ਰਹਿਣਗੇ। ਉਸ ਤੋਂ ਬਾਅਦ ਚੌਕੇ ਤੇ ਗੋਰਾ ਪਿੱਥੋਂ, ਮੰਡੀ ਕਲਾਂ ਏ ਤੇ ਠੱਠੀ ਭਾਈ ਜੱਟ ਸਰਬੀਲਾ ਤੇ ਮੰਡੀ ਕਲਾਂ ਬਾਬਾ ਤਪਾ ਰਾਮ। ਬਾਕੀ ਰਹਿੰਦੀ ਲਿਸਟ ਉਹ ਵੀ ਸਾਡੇ ਵੀਰ ਪਹੁੰਚਦੀ ਕਰ ਲੈਣਗੇ।
ਪਹੁੰਚ ਵੀ ਕਰਦੀ ਹੈ ਸਾਰੀਆਂ ਟੀਮਾਂ ਭਰਾ ਬਣ ਕੇ।
ਲੈ ਵੀ ਬੂਟੇ, ਆ ਸਾਮ ਪਿੱਥੋਂ ਵਾਲੇ ਦੇ ਜੱਫੇ ਕਿਵੇਂ ਲੱਗੇ? ਇੱਕ ਵਾਰੀ ਇਹ ਤਾੜੀਆਂ ਮਾਰ ਕੇ ਦੱਸੋ ਪਿੱਥੋਂ ਵਾਲਿਓ। ਤੁਹਾਡੇ ਪਿੰਡ ਦਾ ਨਵਾਂ ਮੁੰਡਾ ਉਹ ਕਮਾਲ ਕਰੀ ਜਾਂਦਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਸੱਤਰ ਕਿਲੋ ਦਾ ਪਹਿਲਾ ਰਾਉਂਡ ਚੱਲ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਵੱਡੀ ਗਿਣਤੀ ਦੀਆਂ ਟੀਮਾਂ ਅੱਜ ਦੇ ਇਸ ਮੇਲੇ ਦੇ ਉੱਤੇ ਪਹੁੰਚੀਆਂ ਹੋਈਆਂ ਨੇ।
ਲੈ ਵੀ ਵੀਰੂ ਰੁਕ ਜੀ ਭਰਾ ਬਣ ਕੇ, ਜਿਹੜਾ ਹੁਣ ਜੱਫਾ ਲਾਇਆ ਸੰਦੀਪ ਰੱਲੀ ਵੱਲੋਂ ਇੱਕ ਸੌ ਪੰਜ ਸੌ ਪੰਜ ਸੌ ਦਿੱਤਾ ਜਾਵੇਗਾ। ਇਧਰੇ ਦੋ ਸੌ ਰੁਪਿਆ ਪਿੱਥੋਂ ਦੀ ਟੀਮ ਨੂੰ। ਕਾਲਾ ਬਾਈ ਸਾਡਾ ਕਬੱਡੀ ਖਿਡਾਰੀ, ਉਹਦੇ ਵੱਲੋਂ ਪਹੁੰਚਾ ਹੋ ਗਿਆ, ਨਾਲ ਪੰਜ ਸੌ ਖਰਾਜੀ ਜਾਂਦਾ। ਮੇਰੇ ਵੱਲੋਂ ਪਿੰਡ ਦੀ ਟੀਮ ਨੂੰ ਦੇ ਦਿਓ। ਸਿਰਾ ਹੁੰਦਾ ਆਹ ਹੁੰਦੀ, ਬੱਲੇ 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 ਬੱਲੇ, ਔਰ ਬੱਲੇ ਬੱਲੇ ਹੋਈ ਜਾਂਦੀ ਹੈ ਕਿ ਚੱਲ ਮੇਲੇ ਨੂੰ ਚੱਲੀਏ ਪਾਲਾ ਗੇਰ ਤੂੰ ਗੱਡੀ ਦਾ।
ਵਿੱਚ ਪਿੱਥੋ ਦੇ ਮੇਲਾ ਲੱਗਿਆ ਲੱਗਿਆ ਖੇਡ ਕਬੱਡੀ ਦਾ, ਜਿੱਥੇ ਇੱਕ ਡਿੱਗਦੀ ਹੋ ਇੱਕ ਢਹਿੰਦੀ ਹੋ, ਚੱਲ ਕੇ ਤੂੰ ਵੀ ਦੇਖ ਲੈ ਆਹ ਕਬੱਡੀ ਤੇ ਕਬੱਡੀ ਪੈਂਦੀ ਹੋ, ਆਹ ਕਬੱਡੀ ਤੇ ਕਬੱਡੀ ਪੈਂਦੀ ਹੋ। ਇਸ ਸਮੇਂ ਨੌਜਵਾਨ ਆਓ ਪ੍ਰਦੀਪ ਕਹਿੰਦੇ ਫੁੱਲੋ ਖਾਰੀ ਵਾਲਾ ਕਬੱਡੀ ਪਾ ਰਿਹਾ, ਕਦੇ ਫੁੱਲੋ ਮਿੱਠੇ ਦੀ ਗੱਲ ਹੈ, ਕਦੇ ਫੁੱਲੋ ਖਾਰੀ ਦੀ ਗੱਲ। ਆਓ ਪਰ ਇਧਰਲੇ ਪਾਸੇ ਨੌਜਵਾਨ ਭੱਜਿਆ ਹੋਇਆ ਆਪਣੀ ਟੀਮ ਦੇ ਲਈ, ਪਿੱਥੋ ਦੀ ਟੀਮ ਦੇ ਲਈ ਤਕੜੇ ਨੰਬਰ ਦੇ ਵਾਅਦੇ ਕਰ ਦਿੱਤੇ ਹੈ। ਲੈ ਵੀ ਮੁੰਡਿਆ ਨਿੱਕੂ, ਜੇ ਤੂੰ ਜੱਫਾ ਲਾਵੇਂ ਤੇ ਦੱਸੀਏ ਦੁਨੀਆ ਨੂੰ ਵੀ ਮੁੰਡਾ ਰਾਮੇ ਵਾਲਾ ਨਿੱਕੂ ਵੀ ਅੱਜ ਪਿੱਥੋ ਦੀ ਟੀਮ ਦੇ ਲਈ ਖੇਡਦਾ ਹੈ। ਇਹ ਵੀ ਚਾਰ ਤਿਆਰ।
ਜੇ ਨਿੱਕੂ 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 ਜੱਫਾ ਲਾਵੇ ਤੇ ਸੰਦੀਪ ਬਈ ਰੱਲੀ ਬੜੀਆਂ ਪੰਜ ਸੌ ਦਵਾ ਦਿਆਂਗੇ। ਕਿੱਥੋਂ ਆਏ ਜੱਫੇ? ਜੱਫੇ ਲਾਉਣੇ ਪੈਣੇ ਆ, ਆਓ ਜੱਫੇ ਲਾਉਣੇ ਪੈਣੇ ਆ, ਗੱਲ ਬਣਾਉਣੀ ਪੈਣੀ ਹੈ। ਪਰ ਆਓ ਕਹਿੰਦੇ ਗੱਭਰੂ ਕਰਦਾ ਟਰਾਈ, ਨੰਬਰ ਕਹਿੰਦੇ ਰੇਡਰ ਦੇ ਖਾਤੇ ਜੁੜ ਗਏ, ਨੰਬਰ ਧਾਵੀ ਦੇ ਖਾਤੇ ਜੁੜ ਗਏ। ਅਗਲੀ ਕਬੱਡੀ ਪਾਉਣ ਦੇ ਲਈ ਹਰ ਨੌਜਵਾਨ ਫੇਰ ਤਿਆਰ ਤੇ ਮਾਈਕ ਤੇ ਵੀਰੂ।
ਇਸ ਸਮੇਂ ਸੁਲਤਾਨ ਪਿੱਥੋ ਵਾਲਾ ਕਬੱਡੀ ਪਾ ਰਿਹਾ ਹੈ, ਐਨ ਗੁੰਦੇ ਹੋਏ ਪੱਟ ਹੈ, ਗੋਡਾ ਸਰੀਰ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਿੱਥੋ ਵਾਲੇ ਸੁਲਤਾਨ ਦੀਆਂ ਰੇਡਾਂ ਕਿਵੇਂ ਲੱਗੀਆਂ, ਕਰੀ ਤਾੜੀਆਂ ਮਾਰ ਕੇ ਦੱਸੋ ਮੁੰਡੇ ਲਈ ਜ਼ੋਰਦਾਰ। ਵਾਹ ਸੁਲਤਾਨ ਪਿੱਥੋ ਵਾਲਿਆ, ਆਹ ਦੇਖ ਲੋਕ ਤਾੜੀਆਂ ਮਾਰਦੇ ਨੇ ਵੀ ਅੱਜ ਸਾਡੇ ਪਿੰਡ ਦੇ ਮੁੰਡੇ ਖੇਡਦੇ ਆ। ਲੈ ਵੀ ਨੌਜਵਾਨੋ, ਸਮਝੇ ਤੂੰ ਜੱਫਾ ਲਾਵੇਂ ਤੇ ਵੱਡੇ ਮਾਨ ਸਨਮਾਨ ਕਰਾ ਦਿਆਂਗੇ। ਇਸ ਸਮੇਂ ਚਾਰ ਨੇ, ਚਾਰੋਂ ਤਿਆਰ ਨੇ। ਆਏ ਨਿੱਕੂ ਰਾਮੇ ਵਾਲਾ, ਪਰ ਦੇਖਾਂਗੇ ਵੀ ਮੁੰਡਾ ਭੱਜ ਗਿਆ ਆਪਣੀ ਟੀਮ ਦੇ ਲਈ। ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਇੱਕ ਤਕੜੇ ਨੰਬਰ ਦੇ ਵਾਅਦੇ ਖਿਡਾਰੀ ਨੇ ਕਰ ਦਿੱਤੇ ਹੈ। ਅਗਲੀ ਰੇਡ ਪਾਉਣ ਦੇ ਲਈ ਫੇਰ ਖਿਡਾਰੀ ਫੇਰ ਤਿਆਰ ਬਰ ਤਿਆਰ ਹੈ। ਲੈ ਵੀ ਬੂਟੇ ਬਈ ਪ੍ਰਦੀਪ ਆ ਗਿਆ।
ਆਓ ਪ੍ਰਦੀਪ, ਪ੍ਰਦੀਪ ਆ ਗਿਆ ਮੇਰੇ ਮਿੱਤਰੋ। ਕਹਿੰਦੇ ਗੱਲਾਂ ਚੱਲੀਆਂ ਟਗਰੂ ਵਾਲੇ ਪ੍ਰਦੀਪ ਦੀਆਂ, ਪਰ ਆਹ ਮੇਰੇ ਮਿੱਤਰੋ ਪ੍ਰਦੀਪ ਦੀ ਕਬੱਡੀ ਤੇ ਆਓ ਤਿੰਨ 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 ਚਾਰ, ਪਰ ਆਹ ਨੰਬਰ ਪ੍ਰਦੀਪ ਕਹਿੰਦੇ ਮੇਰੇ ਮਿੱਤਰੋ ਪਿੱਥੋਂ ਦੀ ਟੀਮ ਦੇ ਖਾਤੇ ਇੱਕ ਤਕੜਾ ਨੰਬਰ ਜੋੜਦਾ ਹੋਇਆ ਹੈ। ਉਧਰ ਅਗਲੀ ਕਬੱਡੀ ਪੈਂਦੀ ਹੈ, ਉੱਚਾ ਲੰਮਾ ਕੱਦ ਹੈ, ਗੱਲ ਦੇ ਵਿੱਚ ਗਾਨੀ ਹੈ, ਅੱਥਰੀ ਜਵਾਨੀ ਹੈ। ਆਓ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ ਕਿ ਕਰਦੇ ਹੋਰ ਸਿਆਣੇ ਗੱਲਾਂ ਕਦੇ ਵੀ ਕੱਟੀਏ ਨਾ, ਜੇ ਪੈ ਜਾਵੇ ਤਾਂ ਲੋੜ ਯਾਰਾਂ ਤੋਂ ਪਾਸਾ ਪੱਟੀਏ ਨਾ, ਘਰ ਵਾਲੀ ਦਾ ਪਿਆਰ ਕਦੇ ਨਾ ਵੰਡੀਏ ਹੋਰਾਂ ਨੂੰ।
ਧੀਆਂ ਭੈਣਾਂ ਹੁੰਦੀਆਂ ਸਭ ਦੀਆਂ ਸਾਂਝੀਆਂ, ਕਦੇ ਵੀ ਪਰਖੀਏ ਨਾ ਤੋਰਾਂ ਨੂੰ।
ਤੇ ਗੱਲ ਸੁਣਿਓ ਜਮਾਲ ਦੀ ਜ਼ਰੂਰ ਮਿੱਤਰੋ, ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਚਦੀ, ਨਾ ਰੰਡੀ ਦੇ ਸੰਧੂਰ ਮਿੱਤਰੋ। ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਚਦੀ, ਨਾ ਰੰਡੀ ਦੇ ਸੰਧੂਰ ਮਿੱਤਰੋ। ਪਰ ਸੁਲਤਾਨ ਦੀ ਕਬੱਡੀ ਤੇ ਵੀਰੂ ਆ ਜਾ ਫੇਰ ਉੱਥੇ।
ਤਾਂ ਇਸ ਸਮੇਂ ਪਿੱਥੋਂ ਵਾਲਾ ਸੁਲਤਾਨ ਕਬੱਡੀ ਪਾ ਰਿਹਾ, ਐਨ ਮੁੰਡੇ ਨੇ ਜਾ ਕੇ ਹਿੱਕ ਦੇ ਵਿੱਚ ਟੱਚ ਮਾਰਿਆ। ਚੱਲਦਾ ਹੋਇਆ ਮੈਚ ਸਮਾਪਤ। ਬਾਬਾ ਰਾਮਦਾਸ ਕੋਟੜੇ ਕੋੜੇ ਦੀ ਟੀਮ ਜਿਹੜੀ ਚੱਲਦੇ ਮੈਚ ਨੂੰ ਵਿਨ ਕਰ ਗਈ ਹੈ ਜੀ।
ਹੈਲੋ।